ਦੋਸਤੋ, ਆਹ ਇੱਕ ਗੱਭਰੂ ਉੱਠਿਆ ਗਾ, ਛੋਟਾ ਬੱਚਾ ਹੀ ਆ ਹਜੇ, ਪਰ ਇਹਦੀ ਸਖਤ ਮਿਹਨਤ ਦੇਖ ਕੇ ਤੁਸੀਂ ਦੰਗ ਰਹਿ ਜਾਵੋਗੇ। ਪਿੰਡ ਨੀਲਾ ਵਾਲੀ, ਸੂਬਾ ਸਿੰਘ ਦਾ ਪੁੱਤ ਹੈਗਾ, ਬਾਰਡਰ ਤੋਂ ਪਿੰਡ ਨੀਲਾ ਵਾਲੀ ਸੂਬਾ ਸਿੰਘ ਦਾ ਪੁੱਤ ਹੈਗਾ, ਸਤਨਾਮ ਸਿੰਘ ਹੈ ਬੱਚੇ ਦਾ ਨਾਮ। ਮੈਂ ਕਹਿੰਦਾ ਮਿਹਨਤ ਮਿਹਨਤ ਤੁਸੀਂ ਦੰਗ ਰਹਿ ਜਾਵੋਗੇ। ਇਹਨੇ ਹੁਣ ਇੱਕ ਫਿਲਮ ਦੇ ਵਿੱਚ ਵੀ ਰੋਲ ਕੀਤਾ ਹੈਗਾ, ਬਹੁਤ ਪਪੂਲਰ ਫਿਲਮ ਹੋਈ ਆ ਹੁਸ਼ਿਆਰ ਸਿੰਘ, ਉਹਦੇ ਵਿੱਚ ਵੀ ਇਹਨੇ ਬਹੁਤ ਵਧੀਆ ਰੋਲ ਕੀਤਾ ਐਥਲੀਟ ਦਾ। ਅਤੇ ਇਸ ਬੱਚੇ ਦੀ ਮਿਹਨਤ ਇੰਨੀ ਕੁ ਜ਼ਿਆਦਾ ਹੈ ਕਿ ਇਹਦੀ ਏਜ ਦਾ ਮੁੰਡਾ ਕੋਈ ਵੀ ਇਹਦੇ ਬਰਾਬਰ ਨਹੀਂ ਆਇਆ। ਬਹੁਤ ਸਟਰੋਂਗ ਬਾਡੀ ਬਣਾ ਚੁੱਕਿਆ ਹੈਗਾ ਇਹ, ਅਤੇ ਸਿਰੇ ਹੈ ਕਹਾਣੀ ਬਸ। ਅਗਰ ਤੁਸੀਂ ਇਸ ਦੀ ਮਿਹਨਤ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਨੀਚੇ ਮੈਕਸ ਬਾਕਸ ਦੇ ਵਿੱਚ, ਮੈਸੇਜ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਊਗਾ, ਉਹ ਪਾਇਆ ਹੋਇਆ ਹੈਗਾ, ਇਹਦੇ ਪਾਪਾ ਨੇ ਪਾਇਆ ਹੈਗਾ, ਅਤੇ ਬਹੁਤ ਵੀਡੀਓ ਮਿਲ ਜਾਣਗੀਆਂ ਇੰਸਟਾਗ੍ਰਾਮ ਦੀਆਂ। ਅਤੇ ਬਹੁਤ ਮਿਹਨਤ ਹੈ, ਇੱਕ ਸੌ ਡੇਢ ਸੌ ਦੇ ਤਕਰੀਬਨ ਇਹ ਇਹ ਜਿਹੜੀਆਂ ਹੈਗੀਆਂ ਨੇ ਡੰਡ ਲਗਾ ਦਿੰਦਾ ਗਾ, ਜਿਹਨੂੰ ਸਪਾਟੇ ਕਹਿੰਦੇ ਆਗੇ, ਡੰਡ ਲਗਾ ਦਿੰਦਾ ਗਾ ਡੇਢ ਸੌ ਦੇ ਕਰੀਬ। ਔਰ ਪਿੰਕਾ ਜਰਗ ਦਾ ਬਹੁਤ ਵੱਡਾ ਫੈਨ ਹੈਗਾ ਇਹ। ਪਿੰਕੇ ਜਰਗ ਨਾਲ ਵੀ ਇਹਦੀਆਂ ਬਹੁਤ ਵੀਡੀਓ ਨੇਗੀਆਂ, ਉਹਦੇ ਨਾਲ ਵੀ ਇਹਨੇ ਬਹੁਤ ਮਿਹਨਤ ਕੀਤੀ ਹੈਗੀ। ਅਤੇ ਸਵੇਰੇ ਸਾਝਰੇ ਉੱਠ ਖੜ੍ਹਦਾ। ਇਹਦੇ ਮਾਪਿਆਂ ਦਾ ਇਹਦੀ ਮਿਹਨਤ ਵਿੱਚ ਬਹੁਤ ਵੱਡਾ ਰੋਲ ਹੈਗਾ। ਉਹਨੂੰ ਡਾਈਟ ਦਾ ਧਿਆਨ ਰੱਖਣਾ ਅਤੇ ਇਹਦੀ ਸਵੇਰੇ ਸਾਝਰੇ ਉਠਾਲ ਕੇ ਇਹਦੀ ਮਿਹਨਤ ਵੱਲ ਲੈ ਕੇ ਜਾਣਾ। ਜਿੰਮ ਜੁੰਮ ਜਾਣ ਦਾ ਸ਼ੌਕੀਨ ਨਹੀਂ ਹੈਗਾ ਇਹ। ਇਸ ਬੰਦੇ ਨੇ ਘਰੇ ਹੀ ਆਪਣਾ ਸਾਰਾ ਪ੍ਰੋਜੈਕਟ ਲਗਾਇਆ ਹੋਇਆ ਹੈਗਾ ਅਤੇ ਜਿਹਦੇ ਉੱਤੇ ਮਿਹਨਤ ਕਰਦਾ ਗਾ। ਅਤੇ ਸਵੇਰੇ ਸਾਝਰੇ ਉਸ ਟਾਈਮ ਤਾਂ ਬੱਚੇ ਸੁੱਤੇ ਪਏ ਰਹਿੰਦੇ ਨੇਗੇ, ਜਦੋਂ ਇਹ ਆਪਣੀ ਸਪੀਡ ਬੰਨ੍ਹਣ ਵਗ ਜਾਂਦਾ ਗਾ ਰੋਡ ਦੇ ਉੱਤੇ। ਬਹੁਤ ਸਖਤ ਮਿਹਨਤੀ ਬੱਚਾ ਗਾ ਔਰ ਪਰਮਾਤਮਾ ਕਰੇ ਇਸ ਨੂੰ ਤਰੱਕੀਆਂ ਦੇ ਰਸਤੇ ਖੁੱਲ੍ਹਣ। ਤੁਸੀਂ ਵੀ ਸਪੋਰਟ ਕਰੋ। ਅਗਰ ਇਸ ਦੀਆਂ ਹੋਰ ਵੀਡੀਓ ਦੇਖਣੀਆਂ ਨੇ ਤਾਂ ਨੀਚੇ ਇੰਸਟਾਗ੍ਰਾਮ ਦਾ ਲਿੰਕ ਦਿੱਤਾ ਹੈ ਮੈਕਸ ਬਾਕਸ ਦੇ ਵਿੱਚ, ਅਤੇ ਉੱਥੇ ਜਾਓ ਅਤੇ ਉੱਥੇ ਇਹਨੂੰ ਮਿਲ ਸਕਦੇ ਹੋ ਤੁਸੀਂ, ਨੰਬਰ ਵੀ ਮੈਂਸ਼ਨ ਆ। ਅਤੇ ਇਹ ਬੱਚੇ ਦੀ ਬਹੁਤ ਸਖਤ ਮਿਹਨਤ ਆ ਯਾਰ, ਫੈਨ ਹੋ ਗਏ ਬੱਚੇ ਦਾ ਮੈਂ ਵੀ। ਔਰ ਹੋਰ ਵੀ ਬੱਚੇ ਇਸ ਨੂੰ ਦੇਖ ਕੇ ਮਿਹਨਤ ਕਰਨ ਲੱਗੇ ਨੇਗੇ। ਔਰ ਫਿਲਮ ਦੇ ਵਿੱਚ, ਹੁਸ਼ਿਆਰ ਸਿੰਘ ਫਿਲਮ ਦੇ ਵਿੱਚ ਇਹਦਾ ਬਹੁਤ ਵਧੀਆ ਰੋਲ ਹੈਗਾ। ਸੂਬਾ ਸਿੰਘ ਦਾ ਪੋਤਾ ਹੈਗਾ ਇਹ ਨੀਲਾ ਵਾਲੀ ਤੋਂ। ਅਤੇ ਦੇਖਿਓ ਇਹਦੀ ਵੀਡੀਓ, ਬਹੁਤ ਸਟਰੋਂਗ ਬਾਡੀ ਬਣਾ ਚੁੱਕਿਆ ਹੈਗਾ ਆਪਣੀ। ਅਤੇ ਗੁਰੂ ਚੇਲਾ ਲੱਗੇ ਹੋਏ ਨੇਗੇ ਦੋਨੇ ਜਾਣੇ, ਪਿੰਕਾ ਹੈਗਾ, ਪਿੰਕੇ ਦੇ ਨਾਲ ਆਪ ਲੱਗਿਆ ਹੋਇਆ ਹੈਗਾ ਮਤਲਬ।
ਸਖਤ ਮਿਹਨਤ ਨਾਲ ਮਤਲਬ ਸੇਮ ਹੀ ਉਹਦੇ ਵਾਂਗੂ ਕਰਦਾ ਗਾ ਇਹ ਬੱਚਾ। ਜਿਸ ਤਰ੍ਹਾਂ ਦੀ ਵੀ ਉਹ ਮਿਹਨਤ ਲਗਾਉਂਦਾ ਗਾ, ਉਸੇ ਤਰ੍ਹਾਂ ਦੀ ਇਹ ਆਪ ਮਿਹਨਤ ਲਗਾਉਂਦਾ ਗਾ। ਉਹਦੀਆਂ ਵੀਡੀਓ ਦੇਖ ਦੇਖ ਕੇ ਮਤਲਬ ਇਹਨੇ ਆਪਣੀ ਬੋਡੀ। ਇਹਦੇ ਪਾਪਾ ਵੀ ਨਾਲ ਲੱਗੇ ਹੁੰਦੇ ਨੇਗੇ। ਇਹਦਾ ਪਾਪਾ ਵੀ ਸਰੀਰ ਪੱਖੋਂ ਬਹੁਤ ਫਿੱਟ ਹੈ। ਇਹਦੇ ਪਾਪਾ ਵੀ ਆਪ ਲੱਗੇ ਹੁੰਦੇ ਨੇਗੇ ਨਾਲ। ਅਤੇ ਦੇਖੋ ਕਿੰਨੀ ਸਖਤ ਮਿਹਨਤ ਕਰ ਰਿਹਾ ਬੱਚਾ। ਗਰਮੀ ਗਰਮੀ ਹੋ ਜਾਂਦਾ ਗਾ ਇਹ।